ਦੀ ਜੋ ਪ੍ਰੈਸ ਕਾਨਫਰੰਸ ਹੈ, ਉਹਦਾ ਮੰਤਵ ਹੈਗਾ ਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਗਿਆ, ਮਾਣਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ੍ਹ ਹਾਸਲ ਕੀਤੀ ਹੈ, ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ, ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ PX5 pistol, 30 bore pistol ਹੈ ਤੇ ਚਾਰ ਲਾਈਵ ਰਾਉਂਡ, ਉਹ ਵੀ ਅਸੀਂ ਰਿਕਵਰ ਕੀਤੇ ਹੈ, ਨਾਲ 10,000 ਡਰੱਗ ਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਸੀਗਾ। ਇਹ ਦੋ ਵਿਅਕਤੀ ਨੇ ਲਵਪ੍ਰੀਤ ਉਰਫ ਲਵ, ਵਾਸੀ ਰਾਜਾਤਾਲ, ਥਾਣਾ ਘਰਿੰਡਾ, ਅਤੇ ਬਲਵਿੰਦਰ ਉਰਫ ਬੌਬੀ, ਪੁੱਤਰ ਨਿਰਮਲ ਸਿੰਘ, ਵਾਸੀ ਚੀਚਾ, ਦੋਵੇਂ ਥਾਣੇ ਘਰਿੰਡੇ ਦੇ ਰਹਿਣ ਵਾਲੇ ਨੇ। ਇਹਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋਇਆਂ ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਹੈ ਅਟਾਰੀ ਲਾਗੇ, ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰਾਉਂਡ ਅਪ ਕੀਤਾ, ਜਿਹੜਿਆਂ ਦਾ ਨਾਂ ਹੈਗਾ ਗੁਰਪ੍ਰੀਤ ਉਰਫ ਗੋਪੀ ਅਤੇ ਵਿਸ਼ਾਲ ਉਰਫ ਤੂਪਾ, ਨਵੀਂ ਆਬਾਦੀ ਅਟਾਰੀ ਦੇ ਰਹਿਣ ਵਾਲੇ ਨੇ। ਇਹਨਾਂ ਦੇ ਪਾਸੇ 86 ਗ੍ਰਾਮ ਹੈਰੋਇਨ ਤੇ ਦੋ ਪਿਸਟਲਸ, ਇੱਕ PX5 pistol ਤੇ ਇੱਕ 30 ਬੋਰ ਜਿਹੜਾ ਪਿਸਟਲ ਹੈ, ਇਹਨਾਂ ਕੋਲੋਂ ਰਿਕਵਰ ਕੀਤਾ। ਇਹ ਦੋਵੇਂ ਮੁਕੱਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹਦੇ 'ਚ ਅਸੀਂ ਸਾਰੇ ਜਿਹੜੇ ਇੱਥੇ ਸਮਗਲਰ ਨੇ, ਜਿਹੜੇ ਇੱਥੇ ਮਾੜੇ ਅਨਸਰ ਨੇ, ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਖਾਸ ਕਰਕੇ ਜਿਹੜੀ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਾਰ-ਬਾਰ ਡਰੋਨ ਰਾਹੀਂ ਜਿਹੜਾ ਨਸ਼ਾ ਸਿੱਟ ਕੇ, ਇਹ ਇੱਦਾਂ ਦੇ ਸਫਿਸਟੀਕੇਟਿਡ ਪਿਸਟਲ ਸਿੱਟ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਉਹ ਜਿਹੜੀ ਉਹਦੀ ਲੜੀ ਤਹਿਤ ਹੀ ਅਸੀਂ ਇਸ ਤੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ। ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੌਬੀ ਨੇ, ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ।
ਜਿਹੜਾ ਬਲਵਿੰਦਰ ਬੌਬੀ ਹੈ, ਇਸ ਤੇ ਪਹਿਲਾਂ ਵੀ ਇੱਕ NDPS act ਤਹਿਤ ਮੁਕੱਦਮਾ ਦਰਜ ਦੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਪਾਕਿਸਤਾਨੀ ISI ਵੱਲੋਂ ਡਰੋਨ ਰਾਹੀਂ ਇਹ ਭੇਜੀ ਗਈ ਸੀਗੀ ਤੇ ਇਹਨਾਂ ਨੇ ਰਿਸੀਵ ਕੀਤੀ। ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ, ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਵੱਖ-ਵੱਖ ਦੋ ਕੇਸਿਸ 'ਚ ਅਸੀਂ ਅਰੈਸਟ ਕੀਤਾ। ਸਾਡੀ ਜਿਹੜੀ ਤਫਤੀਸ਼ ਹੈ, ਅਸੀਂ ਉਹਨਾਂ ਨਾਲ ਸਾਂਝੀ ਜ਼ਰੂਰ ਕੀਤੀ ਹੈ। ਅਸੀਂ ਜਿਹੜਾ closely in close coordination with city Amritsar Commissionerate Police ਨਾਲ ਅਸੀਂ ਕੋਆਰਡੀਨੇਸ਼ਨ 'ਚ ਹੈਗੇ ਹਾਂ ਤੇ ਇਹਨਾਂ ਦੇ ਜਿਹੜੇ ਵੀ ਲਿੰਕਸ ਹੈਗੇ ਆ, ਇੱਧਰ ਦੇ ਲੋਕਲ ਲਿੰਕਸ, ਪਾਰ ਦੇ ਲਿੰਕਸ, ਅਸੀਂ ਸਾਰੇ ਐਕਸਪਲੋਰ ਕਰਕੇ ਜੇ ਸਭ ਹੋਰ ਖੁਲਾਸੇ ਹੋਣਗੇ, ਅਸੀਂ ਤੁਹਾਡੇ ਨਾਲ ਜਲਦ ਸ਼ੇਅਰ।
ਸਰ, ਦੇਸੀ ਪਿਸਟਲ ਆ ਕਿੱਥੋਂ ਰਹੇ?
ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ 30 ਬੋਰ ਦਾ ਇੱਕ ਸੋਫਿਸਟੀਕੇਟਿਡ ਵੈਪਨ ਹੈ, PX5 ਹੈ, ਉਹ ਬਾਹਰੋਂ ਆਇਆ ਸੀਗਾ, ਡਰੋਨ ਰਾਹੀਂ ਆਇਆ ਸੀਗਾ। ਜਿਹੜਾ ਦੂਜਾ ਸੀਗਾ, ਉਹਦੀ ਅਸੀਂ ਜਿਹੜੀ ਓਰੀਜਨ ਹੈ, ਅਸੀਂ ਇੱਥੇ ਦੇ ਨੈਟਵਰਕਸ ਜਿਹੜੇ drug running rackets, weapon running rackets ਨੇ, ਉਹਨਾਂ ਨਾਲ ਐਕਸਪਲੋਰ ਕਰਕੇ ਉਹਨਾਂ ਨੂੰ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਕਿ ਕਿਹੜੇ ਤੋਂ ਲੈ ਕੇ।
ਇਹ 6.25 ਕਿਲੋ ਜਿਹੜੀ ਹੈਰੋਇਨ ਹੈ, ਕਿੱਥੇ ਵੇਚ ਆ ਰਹੇ?
ਜੀ, ਇਹਨਾਂ ਦੇ ਮੁਤਾਬਕ ਜਿਹੜੇ ਅੱਗੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰ ਜਿਹੜੇ ਨੂੰ ਇਹ ਸਪਲਾਈ ਕਰਦੇ ਸੀਗੇ ਜਾ ਕੇ, ਇਹ ਉਹਨਾਂ ਕੋਲ ਦੇਣ ਜਾ ਰਹੇ ਸੀ।